Raikot ਸ਼ਹਿਰ ਦੇ ਵਾਰਡ ਨੰਬਰ ਤੇਰਾਂ ਦੇ ਮੁਹੱਲਾ ਕੱਚਾ ਕਿਲ੍ਹਾ ਵਿਖੇ ਗੁਰਦੁਆਰਾ ਸ਼ਹੀਦਗੜ੍ਹ ਨਜ਼ਦੀਕ ਸਥਿਤ ਇੱਕ ਸੜਕ ਤੇ ਗੰਦੇ ਪਾਣੀ ਦੀ ਉਚਿਤ ਨਿਕਾਸੀ ਨਾ ਹੋਣ ਕਾਰਨ ਇਸ ਮੁਹੱਲੇ ਦੇ ਲੋਕ ਪਿਛਲੇ ਢਾਈ ਸਾਲ ਤੋਂ ਨਰਕ ਭਰਿਆ ਜੀਵਨ ਜਿਉਣ ਲਈ ਮਜਬੂਰ ਹਨ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਮੁਹੱਲੇ ਵਿੱਚ ਦੋ ਦੋ Sewerage ਹੋਣ ਦੇ ਬਾਵਜੂਦ ਪਾਣੀ ਦੀ ਨਿਕਾਸੀ ਸਹੀ ਢੰਗ ਨਾਲ ਨਹੀਂ ਹੋ ਰਹੀ, ਜਿਸ ਕਾਰਨ ਗੰਦਾ ਪਾਣੀ ਸੜਕ ਅਤੇ ਨਾਲੀਆਂ ਵਿੱਚ ਖੜਾ ਰਹਿੰਦਾ ਹੈ ਅਤੇ ਬਿਮਾਰੀਆਂ ਨੂੰ ਸੱਦਾ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਗੰਦੇ ਪਾਣੀ ਦੀ ਸਮੱਸਿਆ ਦਾ ਪੱਕਾ ਹੱਲ ਨਾ ਕੀਤਾ ਤਾਂ ਉਹ Nagar Council ਦਫ਼ਤਰ, ਕੌਂਸਲਰ ਤੇ ਹਲਕਾ ਵਿਧਾਇਕ ਦੀ ਰਿਹਾਇਸ਼ ਦਾ ਘਿਰਾਓ ਕਰਨਗੇ। ਇਸ ਸੰਬੰਧੀ Nagar Council ਦੇ ਕਰਮਚਾਰੀ ਅਵਤਾਰ ਸਿੰਘ ਤੇ ਕੌਂਸਲਰ ਜਸਵੀਰ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜੋ ਕਿਹਾ, ਤੁਸੀਂ ਵੀ ਸੁਣੋ।
ਕੀ ਨਾਮ ਆਪਣਾ ਤੁਹਾਡਾ?
ਹਾਂਜੀ ਵੀਰੇ, ਮੇਰਾ ਨਾਮ ਗੀਤਾ ਵਾ।
ਕਿਹੜਾ ਮੁਹੱਲਾ?
ਮੁਹੱਲਾ ਸਾਡਾ ਕੱਚਾ ਕਿਲ੍ਹਾ।
ਇੱਥੇ ਕੀ ਪ੍ਰੋਬਲਮ ਆ ਰਹੀ ਹੈ?
ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਪਾਣੀ ਦੀ, Sewerage ਬੰਦ ਹੋ ਰਿਹਾ, ਇੰਨਾ ਗੰਦ ਆ, ਮੀਂਹ ਪੈਂਦਾ ਜਦੋਂ ਉਦੋਂ ਸਾਡਾ ਬਹੁਤ ਬੁਰਾ ਹਾਲ ਆ। ਲੋਕਾਂ ਦੇ ਘਰਾਂ 'ਚ ਪਾਣੀ ਜਾਂਦਾ, ਲੋਕਾਂ ਦੀਆਂ ਕੰਧਾਂ ਬਹਿ ਗਈਆਂ, ਇੰਨਾ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ।
ਕਿੰਨੇ
ਅਸੀਂ ਸਰਕਾਰ ਕੋਲੇ ਗਏ, ਕੋਈ ਨਹੀਂ ਸਾਡੀ ਸੁਣਵਾਈ ਹੋ ਰਹੀ ਗੀ।
ਕਿੰਨੇ ਚਿਰ ਤੋਂ ਇਹ ਸਮੱਸਿਆ ਆ ਰਹੀ?
ਸਾਨੂੰ ਢਾਈ ਸਾਲ, ਤਿੰਨ ਸਾਲ ਹੋਣ ਵਾਲੇ ਆ ਜੀ।
ਇੱਥੇ ਜਦ ਦੇ ਤੁਸੀਂ ਇਸੇ ਤਰੀਕੇ ਹਾਲਤ,
ਹਾਂਜੀ, ਅਤੇ ਕਸ ਕਦੇ ਇਸ ਕਮੇਟੀ 'ਚ ਜਾਂਦੇ ਆ, ਕਦੇ MLA ਕੋਲੇ ਜਾਂਦੇ ਹਾਂ, ਕਦੇ ਐਮ ਸੀ ਐਮ ਸੀ ਕਹਿ ਦਿੰਦਾ MLA ਕਰੂਗਾ, MLA ਕਹਿ ਦਿੰਦਾ ਮੇਰੀ ਪਹੁੰਚ ਤੋਂ ਬਾਹਰ। ਕਮੇਟੀ ਵਾਲੇ ਵੀ ਕੋਈ ਨਹੀਂ ਸੁਣਦੇ ਹੈਗੇ, ਕੋਈ ਸੁਣਵਾਈ ਨਹੀਂ ਹੈਗੀ ਗੀ ਸਾਡੀ। ਬਹੁਤ ਮੰਦਾ ਹਾਲ ਆ, ਬਹੁਤ ਹੀ ਜ਼ਿਆਦਾ ਮੰਦਾ ਹਾਲ ਆ। ਬੱਚੇ ਸਾਡੇ ਬਾਹਰ ਨਹੀਂ ਨਿਕਲ ਸਕਦੇ, ਬੱਚਿਆਂ ਨੇ ਪੜ੍ਹਨ ਵੀ ਜਾਣਾ, ਕੋਈ ਸਾਡੇ ਬਜ਼ੁਰਗ ਆ ਉਹ ਤਿਲਕ ਤਿਲਕ ਡਿੱਗਦੇ ਆ। ਗਾਰਾ ਤੁਸੀਂ ਆਪ ਹੀ ਦੇਖ ਸਕਦੇ ਹੋ ਸਾਡੀ, ਬਾਕੀ ਸਾਰੀ ਉਹ ਤੁਸੀਂ ਦੇਖ ਹੀ ਸਕਦੇ ਹੋ।
ਕੰਧਾਂ ਡਿੱਗਣ ਵਾਲੀਆਂ ਹੋਈਆਂ ਪਈਆਂ ਪਾਣੀ ਵੜ ਵੜ ਕੇ।
ਸਾਰਾ ਗੰਦਾ ਪਾਣੀ ਸਾਡੇ ਸ- ਕੰਧ- ਘਰਾਂ ਦੇ ਵਿੱਚ ਜਾਂਦਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਸੜਕ ਬਣਾਈ ਜਾਵੇ, ਪੱਕੀ ਸੜਕ ਤੋਂ ਸਾਡੀ ਕੱਚੀ ਸੜਕ ਕਰਤੀ ਪੱਕੀ।
ਸੜਕ ਬਣਾਈ ਜਾਵੇ।
ਵਧੀਆ ਸਾਡੀ ਪਹਿਲਾਂ ਸੜਕ ਸੀਗੀ, ਉਦੋਂ ਬਾਅਦ ਪੱਟਤੀ, Sewerage ਪਾਉਂਦੇ ਆ। Sewerage ਕਾਹਦੇ ਪਾਏ ਜੀ? ਉਹ ਤਾਂ ਸਾਡਾ ਗੰਦ ਹੀ ਪਾਤਾ ਜਾ।
ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ, ਮੱਲਾ ਕੱਚਾ ਕਿਲ੍ਹਾ ਜੀ।
ਹਾਂ, ਕਿਹੜਾ ਮੁਹੱਲਾ ਆਪਣਾ? ਕੀ ਮਸਲਾ ਹੈਗਾ?
ਮਸਲਾ ਜੀ ਪਾਣੀ ਦਾ ਹੀ ਆ, ਸਾਡੇ ਨਾ ਤਾਂ ਨਿਕਾਸ ਹੋ ਰਿਹਾ ਪਾਣੀ ਦਾ। ਜਦੋਂ ਦਾ ਦੋ ਢਾਈ ਸਾਲ ਹੋ ਗਏ ਮਤਲਬ ਕਿ Sewerage ਪਾਏ ਨੂੰ, ਕੋਈ ਨਿਕਾਸ ਨਹੀਂ ਹੋਇਆ ਪਾਣੀ ਦਾ।
ਇਹਦਾ ਨ- ਨਵਾਂ Sewerage ਪਾਇਆ ਜਿਹੜਾ?
Sewerage ਬਿਲਕੁਲ ਨਵਾਂ ਪਾਇਆ, ਜਿਹੜਾ ਪੁਰਾਣਾ ਸੀ ਪਹਿਲਾਂ ਉਹ ਵੀ ਬੰਦ ਹੋ ਗਿਆ।
ਅੱਛਾ,
ਜਿਹੜਾ ਨਾਲੀਆਂ ਦਾ ਜਾਂ ਪਾਣੀ ਆ ਘਰਾਂ ਦੇ ਵਿੱਚੋਂ ਬਾਹਰ ਨਿਕਲਦਾ ਪਾਣੀ ਸੜਕ ਤੇ ਤੁਰਿਆ ਫਿਰਦਾ ਵਾ। ਕਈਆਂ ਦੇ ਤਾਂ ਵਿਚਾਰਿਆਂ ਦੀਆਂ ਕੰਧਾਂ ਬਹਿ ਗਈਆਂ ਪਾਣੀ ਨਾਲ, ਨਿਆਂ ਦੇ ਵਿੱਚ ਵੜ ਵੜ, ਲੈਟਰੀਨਾਂ ਬੰਦ ਹੋਈਆਂ ਪਈਆਂ ਵਾ, ਫਲੱਸ਼ਾਂ ਦਾ ਬੁਰਾ ਹਾਲ ਆ ਜੀ। ਨਾ ਬੱਚਿਆਂ ਤੋਂ ਲੰਘਿਆ ਜਾਂਦਾ, ਕਦੇ ਕੋਈ ਬਜ਼ੁਰਗ ਨਹੀਂ ਲੰਘ ਸਕਦਾ ਇੱਥੋਂ ਦੀ।
ਕੱਲ ਬੁੜੀ ਡਿੱਗ ਪਈ, ਬਾਂਹ ਟੁੱਟ ਗਈ ਉਹਦੀ।
ਬਰਸਾਤਾਂ ਦੇ ਵਿੱਚ ਤਾਂ ਬੜਾ ਬੁਰਾ ਹਾਲ ਹੁੰਦਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਪੰਦਰਾਂ ਪੰਦਰਾਂ ਦਿਨ ਨਾ ਤਾਂ ਬੱਚੇ ਸਕੂਲੇ ਜਾ ਸਕਦੇ ਆ, ਬਹੁਤ ਪਰੇਸ਼ਾਨੀ ਆ ਸਾਰਿਆਂ ਨੂੰ, ਦਿੱਕਤ ਬਹੁਤ ਜ਼ਿਆਦਾ, ਲੋਕ ਡਿੱਗਦੇ ਬਹੁਤ ਆ।
ਤੁਸੀਂ Nagar Council ਨੂੰ, ਅਧਿਕਾਰੀਆਂ ਨੂੰ?
Nagar Council ਕੋਲੇ ਪਹਿਲਾਂ ਵੀ ਜਾ ਕੇ ਆਏ ਜੀ ਦੋ ਵਾਰੀ, ਸਾਡੇ ਮੁਹੱਲੇ ਵਾਲੇ ਇਕੱਠੇ ਵੀ ਜਾ ਕੇ ਆਏ ਆ, ਕੋਈ ਉੱਥੇ ਹੱਲ ਨਹੀਂ ਹੋਇਆ। ਸੁਣਵਾਈ ਕਹਿੰਦੇ ਬੰਦੇ ਭੇਜ ਦਿੰਦੇ ਆ, ਕਹਿੰਦੇ ਆ ਕਰ ਜੋ ਸਫਾਈ ਕਰਦੀ, ਕੁਛ ਉਹਦਾ ਹੱਲ ਨਹੀਂ ਹੁੰਦਾ।
ਹਾਕਮ ਕੋਲੇ ਜਾਈਦਾ, ਉਹ ਕਹਿੰਦਾ ਵੀਰਾਂ ਕੋਲੇ ਜਾਓ ਜੀ, ਵੀਰਾ ਕਹਿੰਦੀ ਹਾਕਮ ਕੋਲੇ ਜਾਓ ਜੀ।
ਅੱਛਾ, ਉਹ ਕੌਣ ਨੇ?
ਸਾਡੇ ਐਮਸੀ ਆ,
ਅੱਛਾ, ਤੇ ਐਮਸੀ ਨੇ ਵੀ ਕੋਈ ਹੱਲ ਨਹੀਂ ਕੀਤਾ?
ਤੇ ਕੋਈ ਹੱਲ ਨਹੀਂ। ਕੱਲ ਰਾਤ ਵੀ ਅਸੀਂ ਜਾ ਕੇ ਆਏ ਉਹਦੇ ਕੋਲੇ, ਹੁਣ ਉਹ ਕਹਿੰਦੀ ਵੀ ਅੱਜ ਤਾਂ ਉਹਨੇ ਟਾਈਮ ਦਿੱਤਾ ਸੀ, ਦੇਖੋ ਹੁਣ ਕੀ ਬਣਦਾ ਜੀ। ਸਾਡੇ ਤਾਂ ਜਾਣੀ ਇਹੀ ਆ ਵੀ ਸਾਨੂੰ ਸਫਾਈ ਹੋ ਜਾਏ, ਸਾਡੇ Sewerage
ਤੁਹਾਡੀ ਕੀ?
ਬੇਨਤੀ ਹੋਈ ਆ ਬਸ ਜੀ।
ਚੱਲਦੇ ਹੋ ਜਾਣ।
ਠੀਕ।
ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ।
ਅਹ Sewerage ਦਾ ਜਿਹੜਾ ਕੰਮ ਕਰਨਾ Nagar Council ਤੋਂ ਤੁਸੀਂ ਦੇਖ ਰੇਖ ਕਰਦੇ ਹੋ?
ਹਾਂਜੀ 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 ਹਾਂਜੀ।
ਅਹ ਅਵਤਾਰ ਸਿੰਘ ਜੀ, ਇੱਕ ਆਪਣੇ Raikot ਦੇ ਕੱਚਾ ਕਿਲ੍ਹਾ ਮੁਹੱਲੇ ਦੇ ਵਿੱਚ ਗੁਰਦੁਆਰਾ ਸੀ Ajit ਸ਼ਹੀਦਗੜ੍ਹ ਦੇ ਨੇੜੇ ਕੋਈ ਮਸਲਾ ਹੈਗਾ Sewerage ਦਾ।
ਹਾਂ ਹਾਂਜੀ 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 ਸਰ।
ਉਹਦਾ ਢਾਈ ਸਾਲ ਪਹਿਲਾਂ Sewerage ਪਾਉਣ ਖਾਤਰ ਸੜਕ ਪੁੱਟੀ ਸੀ, ਹੁਣ ਉਹ Sewerage ਵੀ ਸਹੀ ਢੰਗ ਨਾਲ ਨਹੀਂ ਚੱਲਦਾ, ਲੋਕਾਂ ਦੇ ਘਰਾਂ ਤੱਕ ਪਾਣੀ ਵੜਿਆ ਹੋਇਆ ਜਾਂਦਾ।
ਠੀਕ ਆ। ਉਹ ਨਾਲੀਆਂ ਦਾ ਸਰ ਮਸਲਾ, ਇੱਕ ਤਾਂ ਨਾਲੀਆਂ ਦਾ ਜਿਹੜਾ ਪਾਣੀ ਆ ਉਹਦੇ ਵਿੱਚ ਉਹ ਗਾਬ ਗੂਬ ਰਹਿੰਦੀ ਆ, ਉਹ ਵਿੱਚ ਪਾਇਆ ਹੋਇਆ ਸੀਵਰ ਦੇ।
ਅੱਛਾ,
ਤੇ ਅੱਜ ਉਹ ਹੁਣ ਭਰਨ ਕੇ ਜਿਹੜਾ ਪੁਰਾਣਾ ਸੀਵਰ ਪਿਆ ਹੋਇਆ ਨਾ, ਉਹਦੇ ਨਾਲ ਟੋਟਾ ਜੋੜਨ ਲੱਗੇ ਹੋਏ, ਉਹ ਕੰਮ ਚੱਲ ਰਿਹਾ ਹੁਣ।
ਮਤਲਬ ਅੱਜ ਉਹਦਾ ਵੀ ਸਮੱਸਿਆ ਦਾ ਹੱਲ ਠੀਕ ਹੈ।
ਹੱਲ ਹੋ ਜਾਊਗਾ ਜੀ ਅੱਜ।
ਮਤਲਬ ਹੋਰ ਜਿਹੜੀਆਂ ਸੜਕਾਂ ਸੁੜਕਾਂ ਬਣਨ ਵਾਲੀਆਂ ਪਈਆਂ ਨੇ, ਉਹਨਾਂ ਦਾ ਕੰਮ ਵੀ ਕਾਫੀ ਉਲਟਿਆ।
ਹਾਂਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।